ਅੰਮ੍ਰਿਤਸਰ ਤੇ ਫਿਰੋਜ਼ਪੁਰ ਦੀਆਂ ਇਹਨਾਂ ਦੋਹਾਂ ਤਸਵੀਰਾਂ 'ਚ ਚੋਰਾਂ ਦੀ ਸ਼ਾਮਤ ਆਈ ਹੈ। ਕੱਲ ਅਸੀਂ ਤੁਹਾਨੂੰ ਦਿਖਾਇਆ ਸੀ ਕਿ ਕਿਵੇਂ ਗੁਰੂ ਨਗਰੀ ਅੰਮ੍ਰਿਤਸਰ ਦੇ ਇੰਦਰਾ ਕਲੋਨੀ 'ਚ ਚੋਰੀ ਕਰਕੇ ਭੱਜ ਰਹੇ ਦੋ ਚੋਰਾਂ ਨੂੰ ਖੰਭੇ ਨਾਲ ਬੰਨ੍ਹ ਕੇ ਲੋਕਾਂ ਨੇ ਕੁਟਾਪਾ ਚਾੜਿਆ ਸੀ। ਅੱਜ ਵੀ ਅਜਿਹੀ ਤਸਵੀਰ ਦੇਖਣ ਨੂੰ ਮਿਲੀ ਜ਼ਿਲ੍ਹਾ ਫਿਰੋਜ਼ਪੁਰ 'ਚ। ਸ਼ਹਿਰ ਦੇ ਟਾਹਲੀਵਾਲਾ ਮੁਹੱਲੇ 'ਚ ਇੱਕ ਚੋਰ ਨੂੰ ਫੜਿਆ ਤਾਂ ਗਿਆ, ਪਰ ਉਸ ਨੂੰ ਪੁਲਿਸ ਦੇ ਹਵਾਲੇ ਕਰਨ ਤੋਂ ਪਹਿਲਾਂ ਲੋਕਾਂ ਨੇ ਉਸ ਦੇ ਹੱਥ ਸਾਫ਼ ਕਰਨਾ ਸ਼ੁਰੂ ਕਰ ਦਿੱਤਾ। ਜੋ ਆਇਆ, ਪਹਿਲਾਂ ਉਸਨੇ ਚਪੇੜ ਧਰੀ, ਫਿਰ ਅੱਗੇ ਗੱਲ ਕੀਤੀ। ਕਾਬੂ ਕੀਤੇ ਗਏ ਚੋਰ ਨੂੰ ਕਾਰ ਚੋਰੀ ਕਰਦਿਆਂ ਮੁਹੱਲੇ ਦੇ ਲੋਕਾਂ ਨੇ ਕਾਬੂ ਕਰ ਲਿਆ। ਹੈਰਾਨੀ ਤਾਂ ਉਦੋਂ ਹੋਈ ਜਦੋਂ ਘਟਨਾ ਵਾਲੀ ਥਾਂ ਤੇ ਪਹੁੰਚੇ ਪੁਲਿਸ ਵਾਲਿਆਂ ਨੇ ਵੀ ਮੁਲਜ਼ਮ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਕਾਬੂ ਕੀਤਾ ਗਿਆ ਚੋਰ ਸੈਂਟਰੋ ਕਾਰ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਸਫਲ ਹੋ ਪਾਉਂਦਾ ਉਸ ਤੋਂ ਪਹਿਲਾਂ ਹੀ ਲੋਕਾਂ ਨੇ ਕਾਬੂ ਕਰ ਲਿਆ। ਲੋਕਾਂ ਮੁਤਾਬਕ ਇਹ ਚੋਰ ਟਾਹਲੀਵਾਲਾ ਮੁਹੱਲੇ ਵਿੱਚ ਖੜੀ ਸੈਂਟਰੋ ਕਾਰ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਸੀ। ਜਦੋਂ ਪੁੱਛਿਆ ਗਿਆ ਤਾਂ ਸਫਾਈ 'ਚ ਕੁਝ ਨਹੀਂ ਕਹਿ ਸਕਿਆ ਅਤੇ ਭੱਜਣ ਦੀ ਕੋਸ਼ਿਸ਼ ਕੀਤੀ। ਸ਼ੱਕ ਹੋਇਆ ਤਾਂ ਲੋਕਾਂ ਨੇ ਛਿੱਤਰ ਪਰੇਡ ਕਰ ਦਿੱਤੀ।
ਉਹ ਜੀ ਗੱਡੀ ਚੋਰੀ ਕਰਦਾ ਫੜਿਆ ਗਿਆ। ਸਾਡੀ PB05H 4200 number ਹੈ, ਜਿੰਦਾ ਕਿ ਤੇ ਦਰਵਾਜ਼ਾ ਖੋਲਦਾ ਚਾਬੀ ਦੇ ਨਾਲ। ਆ ਚਾਬੀਆਂ ਦੇ ਹੱਥ 'ਚ ਨੇ। ਇਹਨੂੰ ਰੰਗੇ ਹੱਥ ਫੜਿਆ ਗਿਆ ਸਵੇਰੇ 11 ਵਜੇ, 11:30 ਦਾ ਟਾਈਮ ਹੈਗਾ 11 ਵਜੇ ਦਾ। ਇਹਨੂੰ ਰੰਗੇ ਹੱਥ ਫੜਿਆ ਜੀ ਇੱਥੇ ਜੀ। ਮੈਂ ਹੁਣੇ ਇੱਥੋਂ ਟੱਪਿਆ 10 ਮਿੰਟ ਪਹਿਲੇ ਤੇ ਗੱਡੀ ਦੇ ਕੋਲ ਹੀ ਖੜਾ ਹੋਇਆ ਸੀਗਾ ਤੇ ਮੈਂ ਪੋਸਟ ਵਿੱਚ ਕੰਮ ਗਿਆ ਵਾਂ ਤੇ ਮੁੜ ਕੇ ਰੋਲਾ ਪੈ ਗਿਆ ਵੀ ਗੱਡੀ ਚੋਰੀ ਕਰਦਾ ਸ਼ਰੇਆਮ ਫੜਿਆ ਗਿਆ। 10 ਬੰਦੇ ਨੇ ਫੜ ਲਿਆ ਇਹਨੂੰ।
ਕਹਿੰਦਾ ਚਾਰ ਬੰਦੇ ਮੇਰੇ ਸਾਥੀ ਹੋਰ ਹੈਗੇ ਨੇ ਤਾਂ ਗੋਲ ਬਾਗ ਦੇ ਨੇ, ਉਹ ਗੋਲ ਬਾਗ ਦੇ ਨੇ, ਮੈਂ ਇਕੱਲਾ ਹਾਂ। ਮੈਂ ਪਹਿਲੀ ਵਾਰੀ ਚੋਰੀ ਕੀਤੀ ਹੈ। ਮੈਂ ਦਰਵਾਜ਼ਾ ਖੋਲਦਾ ਆਇਆ, ਫੜਿਆ ਗਿਆ ਹੈ ਤਾਂ ਯਾਨੀ ਕਿ ਸਾਰੇ ਮਹੱਲੇ ਦੇ ਆਦਮੀ ਇਕੱਠੇ ਹੋ ਗਏ ਨੇ।
ਪੁੱਛਗਿੱਛ ਕਰਕੇ ਜਿਹੜੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਤੇ ਹੋਰ ਵੀ ਸਾਖੀ ਨਾਲ ਪੁੱਛਗਿੱਛ ਕਰਕੇ ਜਿਹੜੀਆਂ ਹੋਰ ਵੀ ਵਾਰਦਾਤਾਂ ਹੋਈਆਂ, ਉਹਨਾਂ ਬਾਰੇ ਵੀ ਇਹ ਤੋਂ ਪੁੱਛਗਿੱਛ।